ਤੋਂ ਪਹਿਲਾਂ ਤਾਂ thank you ਸਾਰਿਆਂ ਦਾ, ਇੰਨਾ ਤੁਸੀਂ ਪਿਆਰ ਦਿੰਦੇ ਹੋ ਵਲੌਗਸ ਨੂੰ। ਤੇ ਇੱਧਰ ਆਪਾਂ ਕੀ ਕਰਨ ਦੇ ਆ?
ਮੈਂ ਖੋਲ ਰਹੀ ਸੀ।
ਕਿਉਂ?
ਸਮਾਨ ਕੱਢਣਾ ਹੈ ਤੁਹਾਨੂੰ।
ਨਾ ਨਾ ਗੁੱਡੀ, ਤੂੰ ਗਲਤ ਬੋਲ ਗਈ। ਤੂੰ ਬੋਲਣਾ ਸੀਗਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਜਿਹੜਾ ਸਾਡਾ ਵਲੋਗ ਦੇਖ ਕੇ ਸਾਨੂੰ ਗਾਲਾਂ ਕੱਢਦੇ ਆ, ਕਿਉਂਕਿ ਤੁਹਾਡੇ ਕੋਈ ਇਹੋ ਜਿਹੇ ਕੰਮ ਤਾਂ ਹੁੰਦੇ ਨਹੀਂ ਗੇ ਜਿਹੜਾ ਤੁਹਾਡਾ ਵਲੋਗ ਤੁਹਾਨੂੰ ਦੇਖ ਕੇ ਅਸੀਂ ਤੁਹਾਨੂੰ ਪਿਆਰ ਕਰੀਏ। ਗਾਲਾਂ ਕੱਢਣ ਵਾਲੇ ਕੰਮ ਹੁੰਦੇ ਆ ਤੁਹਾਡੇ ਵਲੋਗਾਂ ਦੇ ਵਿੱਚ। ਹੁੰਦੀ ਆ ਕੋਈ ਚੱਜ ਦੀ ਚੀਜ਼ ਜਿਹੜੀ ਅਸੀਂ ਸਿੱਖ ਲਈਏ ਤੁਹਾਡੇ ਤੋਂ? ਆਹੀ ਇੱਕ ਹੁੰਦਾ ਤੁਹਾਡੇ ਕੋਲ ਕੰਮ, ਚੱਕ ਲਿਆ ਸਵੇਰੇ ਉੱਠ ਕੇ ਕੈਮਰਾ, ਉਹ ਕਰ ਲਿਆ ਅਤੇ ਉਹ ਕਰ ਲਿਆ। ਅਤੇ ਬਾਅਦ 'ਚ ਸਾਡੇ ਵਰਗੇ ਵੀਡੀਓ ਵੇਖ ਕੇ, ਤੁਹਾਡਾ ਵਲੋਗ ਦੇਖ ਕੇ ਗਾਲਾਂ ਹੀ ਕੱਢਣ ਨੂੰ ਤਿਆਰ ਰਹਿੰਦੇ ਬਸ ਵੀ ਚੱਲ ਆ ਜਾ, ਅੱਜ ਇਹਦਾ ਵਲੋਗ ਪੈ ਗਿਆ, ਅਪਲੋਡ ਹੋ ਗਿਆ, ਤਾਂ ਆ ਆਪਾਂ ਨੂੰ ਕੱਢੀਏ ਗਾਲਾਂ। ਅਤੇ ਦੂਜਾ ਹਾਥੀ ਜਿਹਾ ਅੱਜ ਤੁਸੀਂ ਫੇਰ ਲੈ ਆਂਦਾ ਆਪਦੀ ਵੀਡੀਓ ਦੇ ਵਿੱਚ, ਹੈਂ। ਇਹਨੂੰ ਹਾਥੀ ਨੂੰ ਛੱਡਿਆ ਉਹ ਕਿਸੇ ਜੰਗਲ ਦੇ ਵਿੱਚ। ਇਹ ਘਰੇ ਰਹਿਣ ਵਾਲਾ ਜਾਨਵਰ ਨਹੀਂ ਗਾ, ਇਹ ਜੰਗਲਾਂ ਵਿੱਚ ਰਹਿਣ ਵਾਲਾ ਜਾਨਵਰ ਆ। ਇਹ ਜਦੋਂ ਦੇਖ ਲਓ ਤੁਹਾਡੀ ਹੁਣ ਵੀਡੀਓ ਦੇ ਵਿੱਚ ਹੀ ਹੋਇਆ ਕਰੂਗਾ, ਇਹ ਮੈਂ ਹਿਸਾਬ ਲਾ ਲਿਆ ਹੁਣ। ਅਤੇ ਇਹ ਜਿਹੜੀ ਹਿਸਾਬ ਨਾਲ ਤੁਹਾਡੀ ਵੀਡੀਓ ਦੇ ਵਿੱਚ ਆ ਜਾਂਦਾ ਨਾ, ਮੈਨੂੰ ਲੱਗਦਾ ਰਾਤ ਨੂੰ ਤੁਹਾਡੇ ਨਾਲ ਤੁਹਾਡੇ ਬੈੱਡ 'ਤੇ ਹੀ ਸੌਂਦਾ ਹੋਊਗਾ। ਇਹਨੂੰ ਛੱਡ ਛੁੱਡ ਆਓ ਜੰਗਲ 'ਚ।
ਅੱਜ ਆਪਾਂ ਚੱਲੇ ਆਂਗੇ ਘੁੰਮੀ ਘੁੰਮੀ ਕਰਨ। ਤੇ ਹਜੇ ਮੇਰੇ ਰਾਂਝਾ ਜੀ, ਮੇਰੇ ਕੀ ਕਹਿੰਦੇ ਹੁੰਦੇ ਨੇ, ਪਤੀ ਪਰਮੇਸ਼ਰ, ਮੇਰੇ ਹੱਬੀ ਜੀ, ਉਹ ਗਏ ਹੋਏ ਨੇਗੇ ਗੇੜਾ ਲੈ ਕੇ।
ਹੱਬੀ।
ਆ ਜਿਹੜੇ 2-4 ਦਿਨ ਵਿਆਹ ਦੇ ਚਾਅ 'ਚ ਜਿਹੜੀ ਤੂੰ ਕਰਨੀ ਨਾ ਘੁੰਮੀ ਘੁੰਮੀ ਆਪਦੀ, ਉਹ ਕਰ ਲਾ। ਬਾਅਦ 'ਚ ਤੇਰੀ ਸੱਸ ਨੇ ਤੈਨੂੰ ਚੰਗਾ ਹੀ ਘਰੇ ਘੁਮਾਇਆ ਕਰਨਾ, ਚੰਗੀ ਘਰੇ ਘੁੰਮੀ ਘੁੰਮੀ ਕਰਾਇਆ ਕਰੂਗੀ। ਚੱਲ ਰਸੋਈ 'ਚ ਸਾਰਾ ਕਰ ਉੱਥੋਂ ਕੰਮ, ਉੱਥੋਂ ਘੁੰਮੀ ਘੁੰਮੀ ਕਰਕੇ ਰਸੋਈ ਚੱਲ ਬੈੱਡਰੂਮ 'ਚ ਝਾੜ ਝੜਈਏ ਕਰ ਉੱਥੇ ਜਾ ਕੇ, ਉੱਥੋਂ ਘੁੰਮੀ ਘੁੰਮੀ ਕਰਕੇ ਦੂਜੇ ਬੈੱਡਰੂਮ 'ਚ ਵਾੜਿਆ ਕਰੂਗੀ, ਲਾ ਝਾੜੂ ਪੋਚਾ। ਇਹੋ ਜਿਹੀ ਤੇਰੀ ਘੁੰਮੀ ਘੁੰਮੀ ਹੋਊਗੀ ਨਾ, ਤੇ ਬਾਅਦ 'ਚ ਤੈਨੂੰ ਘੁੰਮੀ ਘੁੰਮੀ ਕਰਨ ਦਾ ਚੇਤਾ ਹੀ ਭੁੱਲ ਜਾਊਗਾ ਘੁੰਮੀ ਘੁੰਮੀ ਕਿਵੇਂ ਕਰੀਦੀ ਹੈ, ਤੇ ਦਿਮਾਗ 'ਚ ਆਉਣਾ ਹੀ ਨਹੀਂ ਘੁੰਮੀ ਘੁੰਮੀ ਕਰਨ ਦਾ। ਤੇ ਰਹੀ ਗੱਲ ਤੇ ਰਾਂਝੇ ਦੀ, ਕੌਣ ਉਹਨੂੰ ਰਾਂਝਾ ਕਹਿੰਦਾ? ਰਾਂਝੇ ਨੇ ਇੱਕ ਨਾਲ ਲਾਈ ਸੀਗੀ ਤੇ ਜੇ ਜਿਹਨੇ ਆਪਦਾ ਇੰਟਰਵਿਊ ਦਿੱਤਾ ਸੀਗਾ ਤੇ ਛੱਡੀ ਕੋਈ ਨਹੀਂ ਗੀ। ਰਾਂਝਾ ਕਹਿ ਕੇ ਉਹਨੂੰ ਤੇ ਤੁਸੀਂ ਤਾਂ ਰਾਂਝੇ ਦਾ ਨਾਂ ਹੀ ਬਦਨਾਮ ਕਰੀ ਜਾਂਦੇ ਆ। ਕਿਹੜੇ ਪਾਸੇ ਰਾਂਝਾ ਲੱਗਦਾ ਉਹ ਤੁਹਾਨੂੰ?
कौन है ये लोग? कहां से आते हैं ये?
ਰੈੱਡ ਹੁੱਡੀ, ਰੈੱਡ ਹੁੱਡੀ। ਅਸੀਂ ਅੱਜ ਪਾਉਣੇ ਨੇਗੇ ਦੋਨਾਂ ਨੇ ਸੇਮ ਸੇਮ ਕੱਪੜੇ। ਟਿੰਗ ਲਿੰਗ ਲਿੰਗ, ਜਾਏਂਗੇ ਮੂਵੀ ਦੇਖਣੇ।
ਇੱਕ ਤਾਂ ਸਾਡੀ ਆ ਭਾਬੀ ਜਾਨ ਫਾਂਚੀ ਜੀ ਨਹੀਂ ਲੋਟ ਆਉਂਦੀ ਜਿੱਦਣ ਦੀ ਆਈ ਆ।
ਮੈਂ ਤਾਂ ਨਾ
ਅੱਗੇ ਤਾਂ ਸਾਡੇ ਵਰਗੇ ਰੋਸਟ ਕਰਨ ਵਾਲੇ ਤਵਾ ਲਾਉਂਦੇ।